ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਅਧੀਨ ਆਪਾਂ ਇੱਕ ਸੌ ਇਕੱਤੀ ਨੰਬਰ ਟੈਸਟ ਕਰਦੇ ਪਏ ਹਾਂ। ਛੇ ਬਟਾ ਦਸ ਭਾਗ ਆ ਜਿਹੜਾ ਉਹ ਬੇਟਾ ਆਪਾਂ ਸ਼ੁਰੂ ਕੀਤਾ ਹੋਇਆ ਸੀਗਾ। ਇੱਕੀ ਤੋਂ ਲੈ ਕੇ ਚੌਵੀ ਤੱਕ ਸਵਾਲ ਆ ਜਿਹੜੇ ਉਹ ਆਣਗੇ ਇਸ ਤਰ੍ਹਾਂ ਦੇ ਸਵਾਲ, ਠੀਕ ਹੈ ਬੇਟਾ। ਤਾਂ ਇੱਕ ਫਿਗਰ ਦੇ ਵਿੱਚੋਂ ਫਿਗਰ ਕੱਟੀ ਹੋਈ ਹੈ, ਉਹਨੂੰ ਅਸੀਂ ਇੱਧਰ ਲਿਆ ਕੇ ਪੂਰੀ ਕਰਨਾ। ਆ ਪ੍ਰਸ਼ਨ ਫਿਗਰ ਆ, ਆ ਉੱਤਰ ਫਿਗਰ ਹੈਗੀ ਹੈ, ਠੀਕ ਹੈ। ਉਹਦੇ 'ਚ ਇੱਕ ਗਣਿਤਕ ਆਕ੍ਰਿਤੀ ਪੂਰੀ ਕਰਨੀ ਹੈ। ਤਾਂ ਹੁਣ ਬੇਟਾ ਅਸੀਂ ਆਹ ਪੁਆਇੰਟ ਦੇਖਣਾ ਵੀ ਇੱਥੇ ਕਿੱਥੇ ਆ ਵਰਗ ਜਿਹੜਾ ਪੂਰਾ ਹੋਊਗਾ। ਇੱਥੇ ਬੇਟਾ ਫੇਰ ਮੈਂ ਤੁਹਾਨੂੰ ਦੱਸਦਾ ਵੀ ਤੁਸੀਂ ਲਾਈਨ ਲਗਾ ਕੇ ਇੱਥੇ ਕਰੋਗੇ, ਜਦੋਂ ਲਾਈਨ ਲਗਾਓਗੇ ਤਾਂ ਤੁਹਾਡੇ ਬਿਲਕੁਲ ਸਾਹਮਣੇ ਸਾਫ਼ ਆਕ੍ਰਿਤੀ ਆ ਜੂ, ਇਹਨਾਂ ਚੋਂ ਕਿਹੜੀ ਆਕ੍ਰਿਤੀ ਹੈ ਜਿਹੜੀ ਉਹ ਫਿੱਟ ਹੁੰਦੀ ਹੈ, ਠੀਕ ਹੈ ਬੇਟਾ। ਤਾਂ ਜਦੋਂ ਬੇਟਾ ਅਸੀਂ ਬੀ ਆਕ੍ਰਿਤੀ ਨੂੰ ਧਿਆਨ ਦੇ ਨਾਲ ਦੇਖਦੇ ਹਾਂ ਬੇਟਾ, ਤਾਂ ਆਹ ਬੀ ਆਕ੍ਰਿਤੀ ਬਿਲਕੁਲ ਇਸੇ ਤਰ੍ਹਾਂ ਦੀਆਂ ਗੋਲਾਈਆਂ ਤੇ ਨੋਬਾਂ ਨੂੰ ਫਿਕਸ ਹੁੰਦੀ ਪਈ ਆ। ਦੇਖੋ, ਆਹ ਚੁੰਝ ਇੱਥੇ ਆਊਗੀ, ਆਹ ਪੁਆਇੰਟ ਇੱਥੇ ਫਿਕਸ ਹੋ ਜਾਊਗਾ, ਆਹ ਵੀ ਗੋਲਾਈ ਹੈ ਜਿਹੜੀ ਬਣਦੀ ਪਈ ਹੈ, ਠੀਕ ਹੈ। ਇੱਥੋਂ ਵੀ ਅੰਦਰੋਂ ਨੂੰ ਨੋਬ ਜੀ ਉਤਾਂਹ ਨੂੰ ਚੱਕੀ ਹੋਈ ਹੈ। ਤਾਂ ਬੀ ਵਨ ਆਕ੍ਰਿਤੀ ਵਰਗ ਨੂੰ ਪੂਰਾ ਕਰ ਦੂਗੀ, ਇਸ ਕਰਕੇ ਬੀ ਵਨ ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਬੱਤੀ। ਸਵਾਲ ਨੰਬਰ ਬੱਤੀ ਦੇ ਵਿੱਚ ਬੇਟਾ ਇੱਥੋਂ ਆ ਵੀ ਆਹ ਪ੍ਰਸ਼ਨ ਫਿਗਰ ਹੈ, ਇੱਥੋਂ ਦੇਖਣਾ ਅਸੀਂ ਕਿਹੜੀ ਚੀਜ਼ ਵਰਗ ਨੂੰ ਪੂਰਾ ਕਰਦੀ। ਇੱਥੋਂ ਤੁਸੀਂ ਲਾਈਨ ਖਿੱਚੋਗੇ, ਇੰਜ ਖਿੱਚੋਗੇ ਤਾਂ ਤੁਹਾਡੀ ਆਕ੍ਰਿਤੀ ਬਿਲਕੁਲ ਸਾਹਮਣੇ ਆ ਜਾਊਗੀ, ਠੀਕ ਹੈ ਬੇਟਾ। ਤਾਂ ਜਦੋਂ ਅਸੀਂ ਬੇਟਾ ਡੀ ਆਕ੍ਰਿਤੀ ਨੂੰ ਦੇਖਦੇ ਹਾਂ, ਇਹਨੂੰ ਜਦੋਂ ਇੱਥੇ ਫਿਕਸ ਕਰਾਂਗੇ ਬੇਟਾ ਪੂਰੀ ਤਰ੍ਹਾਂ ਦੇ ਨਾਲ, ਤਾਂ ਸਾਰੇ ਕੰਡੀਸ਼ਨ ਫੁੱਲਫਿਲ ਕਰਦੀ ਹੋਈ ਇਹਨੂੰ ਪੂਰੀ ਵਰਗਾਕਾਰ ਸ਼ੇਪ ਆ ਜਿਹੜੀ ਉਹ ਦੇ ਦਊਗੀ, ਠੀਕ ਹੈ ਬੇਟਾ। ਤਾਂ ਇਸ ਕਰਕੇ ਡੀ ਵਨ ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਤੇਤੀ। ਸਵਾਲ ਨੰਬਰ ਤੇਤੀ ਦੇ ਵਿੱਚ ਬੇਟਾ ਆਹ ਸ਼ੇਪ ਦੱਸਣੀ ਹੈ ਕਿਹੜੀ ਹੈਗੀ ਹੈ। ਇੱਥੇ ਅਸੀਂ ਰੇਖਾ ਲਾ ਕੇ ਸਾਨੂੰ ਸ਼ੇਪ ਆ ਜਿਹੜੀ ਸਪਸ਼ਟ ਹੋ ਜਾਂਦੀ ਹੈ, ਠੀਕ ਹੈ। ਤਾਂ ਬੇਟਾ ਇੱਕੋ ਜਿਹੇ ਆ ਦੋਵੇਂ ਗੋਲੇ ਜਿਹੜੇ ਹੈਗੇ ਆ, ਇਸ ਕਰਕੇ ਬੇਟਾ ਆਹ ਤਾਂ ਹੇਠਲਾ ਗੋਲਾ ਵੱਡਾ, ਆਹ ਨਹੀਂ ਆਊਗੀ, ਠੀਕ ਹੈ, ਭਾਵੇਂ ਰਲਦਾ ਮਿਲਦਾ ਆ, ਆਹ ਵੀ ਨਹੀਂ ਆਊਗੀ, ਆਹ ਹੇਠਲਾ ਗੋਲਾ ਛੋਟਾ ਹੈਗਾ, ਆਹ ਦੋ ਗੋਲੇ ਇੱਕੋ ਜਿਹੇ ਲੱਗਦੇ ਪਏ ਆ। ਜਦੋਂ ਇੱਥੇ ਲਾਈਨ ਮਾਰੋਗੇ ਤਾਂ ਇਹਦੇ ਵਰਗੀ ਆਕ੍ਰਿਤੀ ਹੈ ਜਿਹੜੀ ਦਿਖਦੀ ਪਈ ਹੈ, ਇਸ ਕਰਕੇ ਤੇਤੀ ਨੰਬਰ ਦਾ ਸੀ ਵਨ ਰਾਈਟ ਆਨਸਰ ਹੈਗਾ। ਸੀ ਵਨ ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਚੌਂਤੀ। ਸਵਾਲ ਨੰਬਰ ਚੌਂਤੀ ਦੇ ਵਿੱਚ ਧਿਆਨ ਨਾਲ ਦੇਖੋ ਬੇਟਾ, ਆਹ ਪੁਆਇੰਟ ਇੱਥੇ ਜਦੋਂ ਲਾਈਨ ਲਗਾ ਦਿੰਨੇ ਆ ਤਾਂ ਤੁਸੀਂ ਦੇਖੋ ਕਿਹੜਾ ਪੁਆਇੰਟ ਹੈ ਜਿਹੜਾ ਇੱਥੇ ਫਿਕਸ ਹੋਊਗਾ ਪੂਰਾ ਪੂਰਾ, ਠੀਕ ਹੈ ਬੇਟਾ। ਜਦੋਂ ਬੇਟਾ ਅਸੀਂ ਧਿਆਨ ਦੇ ਨਾਲ ਆਬਜ਼ਰਵ ਕਰਦੇ ਹਾਂ ਤਾਂ ਬੇਟਾ ਆਹ ਸ਼ੇਪ ਆ ਜਿਹੜੀ ਇਹ ਵਾਲੀ ਸ਼ੇਪ ਪ੍ਰੋਪਰ ਬਣਦੀ ਪਈ ਹੈ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਬੇਟਾ, ਆਹ ਆਕਾਰ ਵੱਡਾ ਹੋਊਗਾ ਤੁਹਾਡੇ ਕੋਲੇ ਪੇਪਰ ਦੇ ਵਿੱਚ, ਇੱਥੇ ਆਕਾਰ ਸੇਮ ਹੈਗਾ ਹੈ, ਠੀਕ ਹੈ। ਜਿੱਥੋਂ ਮੈਂ ਇਹ ਪਿਕ ਲਈ ਹੈ ਉੱਥੇ ਆਹ ਥੋੜ੍ਹਾ ਜਿਹਾ ਫਰਕ ਹੈਗਾ। ਜਦੋਂ ਤੁਸੀਂ ਇਹਨੂੰ ਐਨਲਾਰਜ ਕਰੋਗੇ ਤਾਂ ਆਹ ਸ਼ੇਪ ਇਹਦੇ ਨਾਲ ਦੀ ਹੀ ਬਣ ਜਾਂਦੀ ਹੈ, ਠੀਕ ਹੈ ਬੇਟਾ। ਤਾਂ ਇਹ ਬੇਟਾ ਤੁਸੀਂ ਆਪਣੇ ਹਿਸਾਬ ਦੇ ਨਾਲ ਜਿਹੜਾ ਹੈਗਾ ਦਿਮਾਗ ਲਾ ਕੇ ਉੱਤਰ ਦੇਣਾ ਹੈ। ਏ ਵਨ ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ।
ਤਾਂ ਅੱਗੇ ਆ ਗਿਆ ਬੇਟਾ ਸਵਾਲ ਨੰਬਰ ਪੈਂਤੀ। ਸਵਾਲ ਨੰਬਰ ਪੈਂਤੀ ਨੂੰ ਧਿਆਨ ਦੇ ਨਾਲ ਆਬਜ਼ਰਵ ਕਰੋ ਬੇਟਾ। ਤਾਂ ਆ ਬੇਟਾ ਇੱਥੋਂ ਤੁਸੀਂ ਲਾਈਨ ਇੰਜ ਖਿੱਚ ਦਿਓ ਤੇ ਇੱਥੋਂ ਇੰਜ ਖਿੱਚ ਕੇ ਦੇਖੋ ਵੀ ਕਿਹੜੀ ਆਕ੍ਰਿਤੀ ਹੈ ਜਿਹੜੀ ਇਹਨੂੰ ਫੁੱਲਫਿਲ ਕਰਦੀ ਪਈ ਹੈ। ਠੀਕ ਹੈ ਬੇਟਾ। ਤਾਂ ਹੁਣ ਬੇਟਾ ਜਦੋਂ ਅਸੀਂ ਧਿਆਨ ਦੇ ਨਾਲ ਆਬਜ਼ਰਵ ਕਰਦੇ ਹਾਂ ਸਵਾਲ ਨੰਬਰ ਪੈਂਤੀ ਨੂੰ, ਤਾਂ ਆਹ ਬੇਟਾ ਇਹ ਆਕ੍ਰਿਤੀ ਹੈ ਜਿਹੜੀ, ਦੇਖੋ ਤੁਸੀਂ, ਇਹ ਆਕ੍ਰਿਤੀ ਇਸ ਕੰਡੀਸ਼ਨ ਨੂੰ ਫੁੱਲਫਿਲ ਕਰਦੀ ਪਈ ਹੈ। ਆ ਜਦੋਂ ਇਹਨੂੰ ਅਸੀਂ ਇੱਥੇ ਫਿਕਸ ਕਰ ਦਵਾਂਗੇ ਤਾਂ ਬੇਟਾ ਇਹਦੇ ਸਾਰੇ ਜਿਹੜੇ ਹੈਗੇ ਆ ਕੰਡੀਸ਼ਨਾਂ ਨੂੰ ਫੁੱਲਫਿਲ ਕਰਦੀ ਹੋਈ, ਤੁਹਾਨੂੰ ਪਹਿਲਾਂ ਵੀ ਦੱਸ ਦਿੱਤਾ ਵੀ ਆਹ ਆਕ੍ਰਿਤੀ ਹੈ ਜਿਹੜੀ ਵੱਡੀ ਆ। ਠੀਕ ਆ ਬੇਟਾ, ਵੱਡੀ ਹੋਣ ਕਰਕੇ ਉੱਥੇ ਵੱਡੀ ਹੋਊਗੀ ਪੇਪਰ 'ਚ ਤੇ ਇਹ ਆਕਾਰ ਪੂਰਾ ਪੂਰਾ ਇੱਥੇ ਫਿਕਸ ਹੋਊਗਾ। ਠੀਕ ਹੈ, ਤਾਂ ਇਸ ਕਰਕੇ A one ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਠੀਕ ਹੈ, ਇੱਥੇ ਬੇਟਾ B one ਨਹੀਂ ਆਊਗਾ ਕਿਉਂਕਿ B ਦੇ ਤਾਂ ਇੱਥੇ ਨੌਬ ਬਣਦੀ ਪਈ ਹੈ, ਇੱਥੇ ਕੋਈ ਵੀ ਜਿਹੜੀ ਆ ਨੌਬ ਨਹੀਂ ਹੈਗੀ। ਠੀਕ ਹੈ ਬੇਟਾ, ਅੰਦਰਲੇ ਪਾਸੇ ਨੂੰ ਇੱਥੇ ਟੋਟਲੀ ਗੋਲਾਈ ਚੱਲਦੀ ਪਈ ਹੈ। ਠੀਕ ਹੈ, ਇਸ ਕਰਕੇ A one ਹੀ ਸਾਡਾ ਰਾਈਟ ਆਨਸਰ ਹੈ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਛੱਤੀ। ਸਵਾਲ ਨੰਬਰ ਛੱਤੀ ਵੀ ਬੇਟਾ ਇੱਥੇ ਜਦੋਂ ਲਾਈਨ ਲਾ ਦੋਗੇ ਤੁਸੀਂ ਤੇ ਧਿਆਨ ਦੇ ਨਾਲ ਦੇਖੋ ਕਿਹੜੀ ਆਕ੍ਰਿਤੀ ਨਾਲ ਮੇਲ ਖਾਂਦਾ ਬੇਟਾ, ਹੋਰ ਤਾਂ ਕੋਈ ਵੀ ਆਕ੍ਰਿਤੀ ਨਹੀਂ ਆ, A one ਸਪਸ਼ਟ ਹੀ ਸਾਨੂੰ ਦਿਖੀ ਜਾਂਦੀ ਪਈ ਹੈ। ਠੀਕ ਹੈ ਬੇਟਾ, ਤਾਂ A one ਆਕ੍ਰਿਤੀ ਨੂੰ ਜਦੋਂ ਚੱਕ ਕੇ ਇੱਥੇ ਫਿੱਟ ਕਰਾਂਗੇ ਤਾਂ ਇਹ ਪੂਰੀ ਪੂਰੀ ਫਿੱਟ ਹੋ ਜੂਗੀ, ਇਸ ਕਰਕੇ A one ਨੂੰ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਸੈਂਤੀ। ਸਵਾਲ ਨੰਬਰ ਸੈਂਤੀ ਦੇ ਵਿੱਚ ਵੀ ਬੇਟਾ ਇੱਥੇ ਜਦੋਂ ਲਾਈਨ ਲਾ ਦੇਵਾਂਗੇ ਤਾਂ ਅਸੀਂ ਦੇਖਾਂਗੇ ਵੀ ਕਿਹੜੀ ਜਿਹੜੀ ਆਕ੍ਰਿਤੀ ਆ ਬੇਟਾ, ਆ ਸਪਸ਼ਟ ਹੀ ਹੈਗਾ, ਆਹ ਆਕ੍ਰਿਤੀ ਆ ਜਿਹੜੀ A ਬਣਦੀ ਪਈ, ਇੱਥੇ ਲਾ ਦਾਂਗੇ ਤਾਂ ਇਹਦੇ 'ਚ ਪੂਰੀ ਪੂਰੀ ਫਿੱਟ ਹੋ ਜੂਗੀ। ਠੀਕ ਹੈ, ਇਸ ਕਰਕੇ A one ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਅਠੱਤੀ। ਸਵਾਲ ਨੰਬਰ ਅਠੱਤੀ ਦੇ ਵਿੱਚ ਬੇਟਾ ਫੇਰ ਅਸੀਂ ਇੱਥੋਂ ਲਾਈਨ ਖਿੱਚ ਕੇ ਪੂਰਾ ਲਾ ਕੇ ਦੇਖਾਂਗੇ ਵੀ ਕਿੱਥੇ ਇਹ ਵਰਗਾਕਾਰ ਆਕ੍ਰਿਤੀ ਪੂਰੀ ਹੁੰਦੀ ਪਈ ਹੈ। ਠੀਕ ਹੈ ਬੇਟਾ, ਜਦੋਂ ਅਸੀਂ ਇਹ ਆਕ੍ਰਿਤੀ ਨੂੰ ਧਿਆਨ ਨਾਲ ਦੇਖਦੇ ਹਾਂ ਬੇਟਾ ਤਾਂ ਇਹ ਸਾਰੀ ਕੰਡੀਸ਼ਨਾਂ ਨੂੰ ਫੁੱਲਫਿਲ ਕਰਦੀ ਪਈ ਹੈ, ਇਹ ਇਸ ਵਰਗ ਨੂੰ ਕੰਪਲੀਟ ਕਰ ਦਊਗੀ। ਠੀਕ ਹੈ, ਆਹ ਨੌਬ ਇੱਥੇ ਆ ਗਈ, ਆਹ ਵੀ ਲਾਈਨ ਇੱਥੇ ਪੂਰੀ ਕਰਦੀ ਪਈ ਹੈ। ਠੀਕ ਹੈ, ਤਾਂ ਆਹ ਵੀ ਜਿਹੜੀ ਨੌਬ ਆ ਅੰਦਰ ਨੂੰ ਆਉਂਦੀ ਪਈ ਹੈ, ਆਹ ਵੀ ਨੌਬ ਇੱਥੇ ਕਵਰ ਕਰਦੀ ਪਈ ਹੈ, ਇਸ ਕਰਕੇ A one ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਉਨਤਾਲੀ। ਸਵਾਲ ਨੰਬਰ ਉਨਤਾਲੀ 'ਚ ਵੀ ਇੱਥੇ ਜਦੋਂ ਅਸੀਂ ਲਾਈਨ ਖਿੱਚ ਦੇਵਾਂਗੇ ਬੇਟਾ, ਫਿਰ ਅਸੀਂ ਆ ਗੋਲਾਈ ਤੇ ਨੋਬਾਂ ਚੈੱਕ ਕਰ ਲੈਂਦੇ ਹਾਂ ਕਿੱਥੇ ਪੂਰੀਆਂ ਫਿਕਸ ਹੁੰਦੀਆਂ ਪਈਆਂ। ਬੇਟਾ ਹੋਰ ਤਾਂ ਕੋਈ ਵੀ ਨਹੀਂ ਆ, A one ਆ ਸਪਸ਼ਟ ਹੀ ਦਿਖੀ ਜਾਂਦਾ ਪਿਆ ਆ, A one ਆ ਜਿਹੜਾ ਉਨਤਾਲੀ ਦਾ ਰਾਈਟ ਆਨਸਰ ਬਣਦਾ ਪਿਆ ਆ, ਤਾਂ A one ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦੇਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਚਾਲੀ। ਸਵਾਲ ਨੰਬਰ ਚਾਲੀ ਦੇ ਵਿੱਚ ਧਿਆਨ ਦੇ ਨਾਲ ਦੇਖੋ ਬੇਟਾ, ਤਾਂ ਬੇਟਾ ਆ ਜਿਹੜਾ ਹੈਗਾ ਕਿਹੜੀ ਆਕ੍ਰਿਤੀ ਹੈ ਜਿਹੜੀ ਇਹਨੂੰ ਫੁੱਲਫਿਲ ਕਰਦੀ ਪਈ ਹੈ? ਬੇਟਾ, ਜੇ ਆਹ ਪੁਆਇੰਟ ਲਾਵਾਂਗੇ ਤਾਂ ਵਿੱਚੋਂ ਖਾਲੀ ਰਹਿ ਜੂ, ਵਰਗਾਕਾਰ ਆਕ੍ਰਿਤੀ ਨਹੀਂ ਬਣੂਗੀ। ਤਾਂ ਬੇਟਾ ਆਹ ਬੀ ਆਕ੍ਰਿਤੀ ਹੈ ਜਿਹੜੀ ਫੋਕਸ ਕਰਦੀ ਪਈ ਹੈ, ਸਾਡਾ ਧਿਆਨ ਖਿੱਚਦੀ ਪਈ। ਜਦੋਂ ਇਹਨੂੰ ਚੱਕ ਕੇ ਇੱਥੇ ਫਿਕਸ ਕਰਾਂਗੇ ਤਾਂ ਇਹ ਪੂਰੀ ਪੂਰੀ ਇਹਦੇ ਤੇ ਫਿਕਸ ਹੋ ਜੂਗੀ, ਨਾਲੇ ਇੱਕ ਵਰਗਾਕਾਰ ਸ਼ੇਪ ਕੰਪਲੀਟ ਹੋ ਜੂਗੀ। ਇਸ ਕਰਕੇ ਬੀ ਵਨ ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਸੋ ਇਹ ਸੀਗਾ ਬੇਟਾ ਇੱਕ ਸੌ ਇਕੱਤੀ ਨੰਬਰ ਟੈਸਟ ਦਾ ਸਵਾਲ ਨੰਬਰ ਚਾਲੀ। ਅਗਲੇ ਸਵਾਲ ਆਪਾਂ ਅਗਲੀ ਵੀਡੀਓ ਵਿੱਚ ਸ਼ੇਅਰ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।